ਗੱਲਬਾਤ। ਸਰਦਾਰ ਊਧਮ ਸਿੰਘ ਉਹਨਾਂ ਦਾ ਜ਼ਿਕਰ ਕਰੀਏ ਤੇ ਅੱਜ ਬੜਾ ਅਹਿਮ ਦਿਹਾੜਾ ਹੈ। ਇਕੱਤੀ ਜੁਲਾਈ ਦਾ ਦਿਨ, ਅੱਜ ਦੇ ਦਿਨ ਦੇ ਉੱਤੇ ਉਹਨਾਂ ਨੇ ਸ਼ਹਾਦਤ ਨੂੰ ਜਿਹੜਾ ਆਪਣੇ ਮੱਥੇ ਲਾਇਆ ਹੈ। ਤੇ ਇਸੇ ਤਰ੍ਹਾਂ ਸ਼ਹੀਦ ਊਧਮ ਸਿੰਘ ਦਾ ਜਨਮ ਛੱਬੀ ਦਸੰਬਰ ਅਠਾਰਾਂ ਸੌ ਨੜਿਨਵੇਂ ਨੂੰ ਮਾਤਾ ਨਰੈਣੀ ਉਰਫ ਹਰਨਾਮ ਕੌਰ ਤੇ ਪਿਤਾ ਚੂੜ ਸਿੰਘ ਉਰਫ ਟਹਿਲ ਸਿੰਘ ਦੇ ਘਰ ਹੁੰਦਾ ਹੈ। ਜਦੋਂ ਛੋਟੀ ਉਮਰ ਦੇ ਵਿੱਚ ਮਾਤਾ ਪਿਤਾ ਦੇ ਦੇਹਾਂਤ ਤੋਂ ਬਾਅਦ ਵੱਡੇ ਭਰਾ ਮੁਕਤਾ ਸਿੰਘ ਦੇ ਨਾਲ ਸਿੱਖ ਸੈਂਟਰਲ ਯਤੀਮਖਾਨੇ ਅੰਮ੍ਰਿਤਸਰ ਦੇ ਵਿੱਚ ਆ ਜਾਂਦੇ ਹੈ। ਭਰਾ ਦੀ ਮੌਤ ਜਿਹੜੀ ਹੋਣ ਤੋਂ ਬਾਅਦ ਉਹਨਾਂ ਨੂੰ ਜਿਹੜਾ ਉਹਨਾਂ ਬਸਰੇ ਤੇ ਮੋਬਾਸਾ ਅਫਰੀਕਾ ਦੇ ਵਿੱਚ ਜਾ ਕੇ ਮੋਟਰ ਮਕੈਨਿਕ ਦੀ ਜਿਹੜੀ ਨੌਕਰੀ ਕੀਤੀ। ਜਲਿਆਂ ਵਾਲੇ ਕਾਂਡ ਨੇ ਉਹਨਾਂ ਨੂੰ ਝੰਜੋੜਿਆ। ਉਹ ਵਾਪਸ ਜਿਹੜੇ ਆ ਕੇ ਅਕਾਲੀ ਬੱਬਰਾਂ ਤੇ ਹੋਰ ਦੇਸ਼ ਭਗਤਾਂ ਨੂੰ ਮਿਲੇ। ਊਧਮ ਸਿੰਘ ਸ਼ਹੀਦ ਭਗਤ ਸਿੰਘ ਵਾਂਗ ਵਿਚਾਰਧਾਰਕ ਪੱਖ ਪਰਪੱਕ ਤੇ ਗਰਮ ਖਿਆਲੀ ਕ੍ਰਾਂਤੀਕਾਰੀ ਸਨ। ਉਹ ਉੱਨੀ ਸੌ ਚੌਵੀ ਦੇ ਵਿੱਚ ਵਿਦੇਸ਼ੀ ਮੁਲਕਾਂ ਦੇ ਵਿੱਚ ਗਦਰ ਪਾਰਟੀ ਦੀਆਂ ਗਤੀਵਿਧੀਆਂ 'ਚ ਸਰਗਰਮੀ ਦੇ ਨਾਲ ਹਿੱਸਾ ਲੈਂਦੇ ਰਹੇ। ਉਹ ਸ਼ਹੀਦ ਭਗਤ ਸਿੰਘ ਦੇ ਵਿਚਾਰਾਂ ਤੋਂ ਪ੍ਰਭਾਵਿਤ ਸਨ। ਉਹਨਾਂ ਦੇ ਆਦੇਸ਼ 'ਤੇ ਹੀ ਜਿਹੜਾ ਸੀ ਸਤਾਈ ਜੁਲਾਈ ਉੱਨੀ ਸੌ ਸਤਾਈ ਨੂੰ ਵਾਪਸ ਭਾਰਤ ਆਉਂਦੇ ਹੈ। ਇੱਥੇ ਗੋਲੀ, ਸਿੱਕਾ ਤੇ ਹਥਿਆਰ ਇਕੱਠੇ ਕੀਤੇ ਗਏ। ਤੀਹ ਅਗਸਤ ਉੱਨੀ ਸੌ ਸਤਾਈ ਨੂੰ ਪੁਲਿਸ ਨੇ ਗ੍ਰਿਫਤਾਰ ਕੀਤਾ। ਚਾਰ ਸਾਲ ਜੇਲ੍ਹ ਵੀ ਕੱਟੀ ਤੇ ਸ਼ਹੀਦ ਭਗਤ ਸਿੰਘ ਨੂੰ ਫਾਂਸੀ ਲੱਗਣ ਸਮੇਂ ਵੀ ਜੇਲ੍ਹ ਦੇ ਵਿੱਚ ਸਨ। ਉਹਨਾਂ ਨੇ ਤੇਰਾਂ ਮਾਰਚ ਉੱਨੀ ਸੌ ਚਾਲੀ ਨੂੰ ਲੰਡਨ ਦੇ ਵਿੱਚ ਸਰ ਮਾਈਕਲ ਗਵਰਨਰ ਅਡਵਾਇਰ ਨੂੰ ਜਿਹੜਾ ਭਾਸ਼ਣ ਦੇ ਸਮੇਂ ਗੋਲੀਆਂ ਮਾਰ ਕੇ ਜਲ੍ਹਿਆਂਵਾਲੇ ਬਾਗ ਦੀ ਸ਼ਹੀਦੀ ਦਾ ਬਦਲਾ ਲਿਆ ਸੀ। ਗ੍ਰਿਫਤਾਰੀ ਦੇ ਦਿੱਤੀ ਉਹਨਾਂ ਨੇ ਬਾਅਦ ਦੇ ਵਿੱਚ। ਇਕੱਤੀ ਜੁਲਾਈ ਉੱਨੀ ਸੌ ਚਾਲੀ ਨੂੰ ਫਾਂਸੀ ਦਾ ਰੱਸਾ ਚੁੰਮ ਕੇ ਅਮਰ ਹੋ ਗਏ। ਉਹਨਾਂ ਦੇ ਵਿਚਾਰ ਆਜ਼ਾਦੀ ਦੀ ਬੁਨਿਆਦ ਇਨਕਲਾਬ ਹੈ। ਗੁਲਾਮੀ ਦੇ ਵਿਰੁੱਧ ਇਨਕਲਾਬ ਮਨੁੱਖ ਦਾ ਧਰਮ ਹੈ। ਇਹ ਮਨੁੱਖ ਦੀ ਮਨੁੱਖਤਾ ਦਾ ਆਦਰਸ਼ ਵੀ ਹੈ। ਜਿਹੜੀ ਕੌਮ ਜਿਹੜੀ ਹੈ ਅਧੀਨਗੀ ਅਧੀਨਗੀ ਜਿਹੜੀ ਕਬੂਲ ਕਰ ਲੈਂਦੀ ਹੈ, ਗੁਲਾਮੀ ਕਬੂਲ ਕਰ ਲੈਂਦੀ ਹੈ, ਕਰਕੇ ਸਿਰ ਨਿਵਾ ਨਿਭਾ ਦਿੰਦੀ ਹੈ, ਤਾਂ ਮੌਤ ਨੂੰ ਪ੍ਰਵਾਨ ਕਰਦੀ ਹੈ, ਕਿਉਂਕਿ ਆਜ਼ਾਦੀ ਜੀਵਨ ਤੇ ਗੁਲਾਮੀ ਮੌਤ ਹੈ। ਆਜ਼ਾਦੀ ਸਾਡਾ ਜਮਾਂਦਰੂ ਹੱਕ ਹੈ ਤੇ ਅਸੀਂ ਇਸ ਨੂੰ ਪ੍ਰਾਪਤ ਕਰਕੇ ਹੀ ਰਹਾਂਗੇ। ਅਸੀਂ ਇਨਕਲਾਬ ਦੇ ਦਰ ਦੇ ਉੱਤੇ ਆਪਣੀ ਜਵਾਨੀ ਦੀਆਂ ਬਹਾਰਾਂ ਵਾਰਨ ਦੇ ਲਈ ਤਤਪਰ ਹੋ ਗਏ। ਇਸ ਮਹਾਨ ਆਦਰਸ਼ ਦੀ ਜਿਹੜੀ ਭੇਂਟ ਆਪਣੀ ਜਵਾਨੀ ਤੋਂ ਘੱਟ ਹੋਰ ਹੋ ਵੀ ਕੀ ਸਕਦੀ ਹੈ। ਵਿਦੇਸ਼ੀ ਖੂਨੀ ਜਿਹੜਾ ਜਬਾੜਿਆਂ ਤੋਂ ਛੁਟਕਾਰਾ ਤੇ ਲੁੱਟ ਖਸੁੱਟ ਵਾਲੇ ਨਿਜ਼ਾਮ ਦਾ ਜਿਹੜਾ ਅੰਤ।
ਅਦਾਲਤੀ ਰਿਕਾਰਡ ਦੇ ਅਨੁਸਾਰ ਸ਼ੇਰ ਸਿੰਘ, ਉਦੇ ਸਿੰਘ, ਊਧਮ ਸਿੰਘ ਫਰੈਂਕ ਬ੍ਰਾਜ਼ੀਲ ਦੇ ਪਾਸਪੋਰਟ ਦਾ ਨੰਬਰ ਬਵੰਜਾ ਸੱਤ ਸੌ ਤਰਵੰਜਾ ਹੈ, ਜੋ ਬਾਈ ਜੋ ਵੀਹ ਮਾਰਚ ਵੀਹ ਮਾਰਚ ਉੱਨੀ ਸੌ ਤੇਤੀ ਨੂੰ ਊਧਮ ਸਿੰਘ ਦੇ ਨਾਂ ਦੇ ਉੱਤੇ ਜਾਰੀ ਕੀਤਾ ਗਿਆ। ਪੁਲਿਸ ਦੇ ਕੋਲ ਬਿਆਨ ਦਰਜ ਕਰਵਾਉਣ ਵੇਲੇ ਉਸਨੇ ਆਪਣਾ ਨਾਮ ਮੁਹੰਮਦ ਸਿੰਘ ਆਜ਼ਾਦ ਰੱਖਿਆ। ਫਿਰ ਉਹ London, America, France, Belgium, Hungary, Italy, Germany, Poland, Switzerland ਤੇ ਫਿਰ ਦੁਬਾਰਾ ਅਮਰੀਕਾ ਚਲਿਆ ਗਿਆ। ਉੱਥੇ ਗਦਰ ਪਾਰਟੀ ਤੋਂ ਪ੍ਰਭਾਵਿਤ ਹੋਏ ਤੇ ਉਹ ਰੂਸੀ ਬਾਲਸ਼ਵਿਕਾਂ ਦਾ ਜਿਹੜਾ ਸੀ ਵੀ ਹਮਾਇਤੀ ਸਨ। ਉਹਨਾਂ ਦਾ ਨਿਸ਼ਾਨਾ ਸੀ ਕਿ ਅੰਗਰੇਜ਼ਾਂ ਨੂੰ ਭਾਰਤ ਦੇ ਵਿੱਚੋਂ ਕੱਢ ਕੇ ਦੇਸ਼ ਜਿਹੜਾ ਹੈ ਆਜ਼ਾਦ ਕਰਵਾਉਣਾ ਹੈ। ਇਸ ਦੇ ਨਾਲ ਹੀ ਜੁੜਦੀ ਗੱਲ ਹੈ, ਜਸਦੇਵ ਸਿੰਘ ਲਲਤੋਂ ਲਿਖਦੇ ਨੇ, ਸ਼ਹੀਦ ਊਧਮ ਸਿੰਘ ਸੁਨਾਮ, ਸਾਮਰਾਜਵਾਦ ਨੂੰ ਲਲਕਾਰ। ਕੀ ਕਹਿੰਦੇ ਨੇ ਜਸਦੇਵ ਸਿੰਘ ਲਲਤੋਂ? ਊਧਮ ਸਿੰਘ, ਪਹਿਲਾ ਨਾਂ ਸੀ ਉਹਨਾਂ ਦਾ ਸ਼ੇਰ ਸਿੰਘ। ਉਹਨਾਂ ਦਾ ਜਨਮ ਛੱਬੀ ਦਸੰਬਰ ਅਠਾਰਾਂ ਸੌ ਨੜਿਨਵੇਂ ਨੂੰ ਸੁਨਾਮ ਦੇ ਵਿੱਚ ਮਾਤਾ ਨਰੈਣੀ ਹਰਨਾਮ ਕੌਰ ਤੇ ਪਿਤਾ ਚੂੜ ਰਾਮ ਟਹਿਲ ਸਿੰਘ ਦੇ ਘਰ ਹੋਇਆ। ਪਿਤਾ ਸਬਜ਼ੀਆਂ ਦੀ ਖੇਤੀ, ਫਿਰ ਨਹਿਰੀ ਮਹਿਕਮੇ ਦੀ ਨੌਕਰੀ ਕਰਦੇ ਰਹੇ। ਊਧਮ ਸਿੰਘ ਹੁਣਾਂ ਨੇ ਜਿਹੜਾ ਸੀ ਰੇਲਵੇ ਫਾਟਕ ਦੀ ਨੌਕਰੀ ਜਿਹੜੇ ਉਹਨਾਂ ਦੇ ਫਾਦਰ ਕਰਦੇ ਸੀ ਤੇ ਪਰ ਪਿੱਛੋਂ ਫਿਰ ਨੌਕਰੀ ਛੱਡ ਕੇ ਅੰਮ੍ਰਿਤਸਰ ਕੰਮ ਦੀ ਭਾਲ ਦੇ ਲਈ ਚਲੇ ਗਏ, ਜਿੱਥੇ ਉਹਨਾਂ ਦੀ ਮੌਤ ਹੁੰਦੀ ਹੈ। ਮਾਤਾ ਪਹਿਲਾਂ ਹੀ ਜਿਹੜੀ ਗੁਜ਼ਰ ਚੁੱਕੇ ਸਨ। ਚੌਵੀ ਅਕਤੂਬਰ ਉੱਨੀ ਸੌ ਸੱਤ ਤੋਂ ਊਧਮ ਸਿੰਘ ਦੇ ਵੱਡਾ ਭਰਾ ਸਾਧੂ ਸਿੰਘ ਸਿੱਖ ਸੈਂਟਰਲ ਯਤੀਮ ਘਰ ਅੰਮ੍ਰਿਤਸਰ ਦੇ ਵਿੱਚ ਦਾਖਲ ਹੁੰਦੇ ਹੈ। ਉੱਥੇ ਬੱਚਿਆਂ ਨੂੰ ਪੜ੍ਹਾਈ ਤੇ ਖੇਡਾਂ ਦੇ ਇਲਾਵਾ ਤਰਖਾਣਾ, ਰੰਗ ਰੋਗਨ ਆਦਿ ਕੰਮਾਂ ਦੀ ਸਿਖਲਾਈ ਦਿੱਤੀ ਜਾਂਦੀ। ਊਧਮ ਸਿੰਘ ਤਾਕਤਵਰ, ਮਿਹਨਤੀ ਤੇ ਸਿਰੜੀ ਹੋਣ ਦੇ ਕਰਕੇ ਆਪਣੇ ਗਰੁੱਪ ਦਾ ਮੋਹਰੀ ਬਣ ਗਿਆ। ਉਸਨੇ ਸਿੱਖ ਇਤਿਹਾਸ ਦੀਆਂ ਕੁਰਬਾਨੀਆਂ ਦਾ ਭਰਪੂਰ ਜਿਹੜਾ ਗਿਆਨ ਪ੍ਰਾਪਤ ਕੀਤਾ ਸੀ। ਫਿਰ ਉਸ ਦੇਸ਼ ਭਗਤ ਪੰਡਤ ਹਰੀ ਚੰਦ ਦੀਆਂ ਸਭਾਵਾਂ ਵਿੱਚ ਜਾਣ ਲੱਗ ਪਏ ਤੇ ਉੱਨੀ ਸੌ ਸਤਾਰਾਂ ਦੇ ਵਿੱਚ ਵੱਡੇ ਭਰਾ ਦੀ ਨੁਮਾਇ ਨਮੂਨੀਏ ਜਿਹੜਾ ਸੀ ਨਮੂਨੀਆ ਹੋ ਜਾਂਦਾ ਹੈ ਤੇ ਉਹਦੇ ਨਾਲ ਮੌਤ ਹੋ ਗਈ ਤੇ ਸਦਮਾ ਜਿਹੜਾ ਉਹਨਾਂ ਨੂੰ ਪਹੁੰਚਿਆ। ਉੱਨੀ ਸੌ ਅਠਾਰਾਂ ਦੇ ਵਿੱਚ ਊਧਮ ਸਿੰਘ ਪੂਰਬੀ ਅਫਰੀਕਾ ਦੇ ਸ਼ਹਿਰ ਮੋਬਾਸਾ ਪੁੱਜ ਗਏ। ਨੋਰੈਬੀ ਨਰੈਬੂ ਨੈਰੋਬੀ ਵਿੱਚ ਜਿਹੜਾ ਸੀ ਇੱਕ ਜਰਮਨੀ ਕੰਪਨੀ 'ਚ ਮੋਟਰ ਮਕੈਨਿਕ ਦੀ ਨੌਕਰੀ ਕੀਤੀ। ਜੂਨ ਉੱਨੀ ਸੌ ਉੱਨੀ ਦੇ ਵਿੱਚ ਜਿਹੜਾ ਨੂੰ ਭਾਰਤ ਵਾਪਸ ਆਏ ਤੇ ਤੇਰਾਂ ਅਪ੍ਰੈਲ ਉੱਨੀ ਸੌ ਉੱਨੀ ਦੇ ਜਲ੍ਹਿਆਂਵਾਲੇ ਬਾਗ ਦੇ ਕਤਲੇਆਮ ਅਤੇ ਅੰਮ੍ਰਿਤਸਰ, ਲਾਹੌਰ, ਗੁਜਰਾਂਵਾਲਾ, ਲਾਇਲਪੁਰ ਤੇ ਗੁਜਰਾਤ ਦੇ ਸ਼ਹਿਰਾਂ ਦੇ ਪਿੰਡਾਂ ਦੇ ਵਿੱਚ ਮਾਰਸ਼ਲ ਲਾਅ ਦੇ ਦੌਰਾਨ ਚਲਾਏ ਦਮਨ ਚੱਕਰ ਦੇ ਬਾਰੇ ਸੁਣ ਕੇ ਉਸਦਾ ਜਿਹੜਾ ਸੀ ਹਿਰਦਾ ਵਲੂੰਧਰਿਆ ਗਿਆ ਸੀ। ਊਧਮ ਸਿੰਘ ਦਸੰਬਰ ਉੱਨੀ ਸੌ ਉੱਨੀ ਦੇ ਵਿੱਚ ਇੰਡੀਅਨ ਨੈਸ਼ਨਲ ਕਾਂਗਰਸ ਦੇ ਅੰਮ੍ਰਿਤਸਰ ਸੈਸ਼ਨ ਦੇ ਵਿੱਚ ਬਤੌਰ ਵਲੰਟੀਅਰ ਸ਼ਾਮਲ ਹੋਇਆ। ਇਸ ਸਿੱਟੇ ਦੇ ਉੱਤੇ ਪੁੱਜਿਆ ਕਿ ਕਾਂਗਰਸ ਅੰਗਰੇਜ਼ਾਂ ਦੇ ਲਈ ਕੋਈ ਚੁਣੌਤੀ ਨਹੀਂ। ਉਹ ਗਦਰ ਸਾਹਿਤ ਦੀ ਪ੍ਰਾਪਤੀ ਦੇ ਮਾਸਟਰ ਮੋਤਾ ਸਿੰਘ ਨੂੰ ਮਿਲਣਾ ਮਿਲਣ ਜਿਹੜਾ ਪਤਾਰਾਂ, ਜ਼ਿਲ੍ਹਾ ਜਲੰਧਰ ਪਤਾਰਾਂ ਦਾ ਜਿਹੜਾ ਪਿੰਡ ਹੈ ਪਤਾਰਾ, ਉੱਥੇ ਪਹੁੰਚਦੇ ਹੈ ਤੇ ਲੇਕਿਨ ਫੜੋ ਫੜੀ ਦਾ ਦੌਰ ਜਿਹੜਾ ਹੋਣ ਕਰਕੇ ਕੋਈ ਭੇਤ ਨਾ ਲੱਗ ਸਕਿਆ। ਕੁਝ ਮਹੀਨਿਆਂ ਬਾਅਦ ਉਹ ਮੁੜ ਪੂਰਬੀ ਅਫਰੀਕਾ ਚਲੇ ਗਏ, ਜਿੱਥੇ ਦੋ ਸਾਲ ਯੁਗਾਂਡਾ ਰੇਲਵੇ ਵਰਕਸ਼ਾਪ ਦੇ ਵਿੱਚ ਮਕੈਨਿਕ ਵਜੋਂ ਨੌਕਰੀ ਕੀਤੀ। ਮੁੜ ਭਾਰਤ ਪਰਤ ਆਏ ਤੇ ਪਤਾਰਾ ਇਹ ਮੇਰੇ ਖਿਆਲ ਨਾਲ ਉਹੀ ਪਿੰਡ ਆ ਜਿਹੜਾ ਜੌਲਾਂ ਦੇ ਲਾਗੇ ਪੈਂਦਾ ਹੈ। ਜਲੰਧਰ ਦੀ ਗੱਲ ਆਉਂਦੀ ਹੈ ਤੇ ਉਸ ਤੋਂ ਬਾਅਦ ਉਹ ਜਾਂਦੇ ਹੈ ਆਪਣਾ ਵਾਪਸ ਸੁਨਾਮ ਆ ਕੇ ਆਪਣੇ ਮਿੱਤਰਾਂ ਤੇ ਸਕੇ ਸੰਬੰਧੀਆਂ ਦੇ ਨਾਲ ਮਿਲਦੇ ਹੈ, ਜਿੱਥੇ ਦੋ ਸਾਲ ਯੁਗਾਂਡਾ ਰੇਲਵੇ ਪ- ਵਰਕਸ਼ਾਪ ਦੇ ਵਿੱਚ ਮਕੈਨਿਕ ਵਜੋਂ ਨੌਕਰੀ ਕੀਤੀ। ਮੁੜ ਭਾਰਤ ਪਰਤ ਆਏ। ਜਲੰਧਰ ਹੀ ਜਲਦੀ ਹੀ ਜਿਹੜਾ ਉੱਨੀ ਸੌ ਬਾਈ ਦੇ ਵਿੱਚ ਪ੍ਰੀਤਮ ਸਿੰਘ ਨਾਲ ਜਿਹੜਾ ਲੰਡਨ, ਫਿਰ ਮੈਕਸੀਕੋ ਚਲੇ ਗਏ। ਦੋ ਸਾਲ ਕੈਲੀਫੋਰਨੀਆ ਅਮਰੀਕਾ ਦੇ ਵਿੱਚ ਕੰਮ ਕੀਤਾ। ਕੁਝ ਮਹੀਨੇ ਡੈ ਡੈਟਰੋਇਟ ਸ਼ਿਕਾਗੋ ਦੇ ਉੱਤੇ ਵੀ ਜਿਹੜਾ ਨਿਊਯਾਰਕ ਦੇ ਵਿੱਚ ਵੀ ਰਹੇ, ਆਪਣੇ ਔਜਲਾ ਸਾਹਿਬ ਦਾ ਜਿਹੜਾ ਇਲਾਕਾ ਹੈ। ਕੈਲੀਫੋਰਨੀਆ ਦੇ ਵਿੱਚ ਉਹ ਗਦਰ ਪਾਰਟੀ ਦਾ ਮੈਂਬਰ ਬਣ ਗਏ ਤੇ ਸਰਗਰਮੀਆਂ ਦੇ ਵਿੱਚ ਹਿੱਸਾ ਲੈਣ ਲੱਗ ਪਏ। ਉੱਨੀ ਸੌ ਤੇਈ ਦੇ ਵਿੱਚ ਸੈਫ ਸੈਫ ਉਦ ਦੀਨ ਕਿਚਲੂ ਰਾਹੀਂ ਉਹਦੀ ਮਿਲਣੀ ਜਿਹੜੀ ਸੀ ਕਾਬਲ ਦੇ ਵਿੱਚ ਮਾਸਟਰ ਮੋਤਾ ਸਿੰਘ ਦੇ ਨਾਲ ਹੁੰਦੀ ਹੈ। ਵਾਪਸ ਸੁਨਾਮ ਆ ਕੇ ਆਪਣੇ ਮਿੱਤਰਾਂ ਤੇ ਸਕੇ ਸੰਬੰਧੀਆਂ ਦੇ ਨਾਲ ਮਿਲਦੇ ਹੈ। ਅੰਮ੍ਰਿਤਸਰ ਇੱਕ ਦੁਕਾਨ ਲਈ ਜੋ ਕਾਫੀ ਦੇਰ ਇਨਕਲਾਬੀਆਂ ਦਾ ਤਾਲਮੇਲ ਕੇਂਦਰ ਬਣੀ ਰਹੀ। ਤੀਹ ਅਗਸਤ ਉੱਨੀ ਸੌ ਸਤਾਈ ਨੂੰ ਉਹ ਅੰਗਰੇਜ਼ੀ ਭੇਸ ਦੇ ਵਿੱਚ ਅਸਲੇ ਸਮੇਤ ਕਟੜਾ ਸ਼ਹਿਰ ਦੇ ਕਟੜਾ ਸ਼ੇਰ ਸਿੰਘ ਅੰਮ੍ਰਿਤਸਰ ਤੋਂ ਫੜੇ ਜਾਂਦੇ ਹੈ। ਉੱਨੀ ਸੌ ਅਠਾਈ ਦੇ ਵਿੱਚ ਉਹਨਾਂ ਨੂੰ ਪੰਜ ਸਾਲ ਦੀ ਕੈਦ ਹੁੰਦੀ ਹੈ। ਤੇਈ ਮਾਰਚ ਉੱਨੀ ਸੌ ਇਕੱਤੀ ਨੂੰ ਭਗਤ ਸਿੰਘ ਅਤੇ ਸਾਥੀਆਂ ਦੀ ਫਾਂਸੀ ਦੇ ਉੱਤੇ ਉਹ ਬਹੁਤ ਰੋਏ। ਤੇਈ ਅਕਤੂਬਰ ਉੱਨੀ ਸੌ ਇਕੱਤੀ ਨੂੰ ਰਿਹਾਈ ਪਿੱਛੋਂ ਉਹ ਸਿੱਧਾ ਹੁਸੈਨੀ ਵਾਲੇ ਤੇ ਫਿਰ ਸੁਨਾਮ ਪੁੱਜ ਗਏ। ਜੂਨ ਉੱਨੀ ਸੌ ਬੱਤੀ ਦੇ ਵਿੱਚ ਉਹ ਸਾਧੂ ਬਾਵੇ ਦੇ ਭੇਸ ਦੇ ਵਿੱਚ ਜੰਮੂ ਤੋਂ ਸ਼੍ਰੀਨਗਰ ਪੈ ਸ਼੍ਰੀਨਗਰ ਪੈਦਲ ਗਿਆ। ਵੀਹ ਮਾਰਚ ਉੱਨੀ ਸੌ ਤੇਤੀ ਨੂੰ ਉਹਨੇ ਲਾਹੌਰ ਤੋਂ ਊਧਮ ਸਿੰਘ ਦੇ ਨਾਮ ਦੇ ਉੱਤੇ ਨਵਾਂ ਪਾਸਪੋਰਟ ਹਾਸਲ ਕੀਤਾ। ਉੱਨੀ ਸੌ ਚੌਂਤੀ ਦੇ ਵਿੱਚ ਉਹ ਇੰਗਲੈਂਡ ਪੁੱਜੇ ਤੇ ਬਾਰਾਂ ਮਾਰਚ ਉੱਨੀ ਸੌ ਚਾਲੀ ਨੂੰ ਊਧਮ ਸਿੰਘ ਨੇ ਆਪਣੇ ਨਜ਼ਦੀਕੀ ਦੋਸਤਾਂ ਨੂੰ ਰਸਮੀ ਵਿਦਾਇਗੀ ਦਿੱਤੀ ਤੇ ਤੇਰਾਂ ਮਾਰਚ ਸ਼ਾਮ ਨੂੰ ਨਵਾਂ ਸੂਟ ਪਹਿਨ ਕੇ, ਹੈਟ ਲੈ ਕੇ, ਓਵਰਕੋਟ ਦੀ ਅੰਦਰਲੀ ਜੇਬ ਦੇ ਵਿੱਚ ਕਾਰਤੂਸਾਂ ਦੇ ਨਾਲ ਭਰਿਆ ਤੇ ਪਿਸਤੌਲ ਲੈ ਕੇ ਮੀਟਿੰਗ ਤੋਂ ਪਹਿਲਾਂ ਕੈਕਸਟਨ ਹਾਲ ਲੰਡਨ ਪੁੱਜ ਗਏ। ਸੀਟਾਂ ਦੀ ਘਾਟ ਕਾਰਨ ਉਹ ਖੜ੍ਹੇ ਲੋਕਾਂ ਦੇ ਵਿੱਚ ਸੱਜੇ ਪਾਸੇ ਪਹਿਲੀ ਕਤਾਰ ਦੇ ਨੇੜੇ ਖੜ੍ਹੇ ਹੋ ਗਏ। ਸਰ ਮਾਈਕਲ ਓਡਵਾਇਰ ਨੇ ਉੱਨੀ ਸੌ ਤੇਰਾਂ ਤੇ ਸੋਲਾਂ ਦੇ ਵਿੱਚ ਭਾਰਤ ਦੇ ਵਿੱਚ ਆਪਣੇ ਰੋਲ ਦੇ ਬਾਰੇ ਭਾਸ਼ਣ ਕੀਤਾ। ਮੀਟਿੰਗ ਮੁਕੱਦਮੇ ਮੀਟਿੰਗ ਜਿਹੜੀ ਸੀ ਮੁਕੱਦਮੇ ਸਾਰੇ ਊਧਮ ਸਿੰਘ ਨੇ ਛੇ ਗੋਲੀਆਂ ਚਲਾਈਆਂ ਤੇ ਉਹ ਅਡਵਾਇਰ ਦੇ ਅਡਵਾਇਰ ਜਿਹੜਾ ਸੀ ਮੌਕੇ ਉੱਤੇ ਹੀ ਜਿਹੜਾ ਮਾਰਿਆ ਗਿਆ।
ਬੀਬੀਸੀ ਨੇ ਰਾਤ ਨੂੰ ਜਿਹੜਾ ਨੌ ਵਜੇ ਫਿਰ ਪਹਿਲੀ ਸੰਖੇਪ ਖਬਰ ਦਿੱਤੀ ਸੀ। ਨੌ ਵੱਜ ਕੇ ਪੰਦਰਾਂ ਮਿੰਟ ਦੇ ਉੱਤੇ ਜਰਮਨ ਜਰਮਨ ਜਿਹੜਾ ਰੇਡੀਓ ਸੀ, ਉਹਨੇ ਵੱਡੀ ਖਬਰ ਨਸ਼ਰ ਕੀਤੀ। ਤੇਰਾਂ ਮਾਰਚ ਦੀ ਰਾਤ ਨੂੰ ਸਾਢੇ ਦਸ ਵਜੇ ਉਸ ਦੇ ਖਿਲਾਫ ਕਤਲ ਦਾ ਕੇਸ ਦਰਜ ਕਰ ਲਿਆ ਗਿਆ। ਸਾਮਰਾਜੀ ਪ੍ਰਬੰਧ ਨੇ ਉਸ ਨੂੰ ਫਾਂਸੀ ਦੇਣਾ ਪਹਿਲਾਂ ਹੀ ਤੈਅ ਕਰ ਲਿਆ ਸੀ। ਜਿਊਰੀ ਨੇ ਫਾਂਸੀ ਦਾ ਹੁਕਮ ਸੁਣਾ ਦਿੱਤਾ। ਆਖਰ ਤੀਹ ਜੁਲਾਈ ਅੱਜ ਦੇ ਦਿਹਾੜੇ ਦੇ ਉੱਤੇ ਉੱਨੀ ਸੌ ਚਾਲੀ ਨੂੰ ਸਵੇਰੇ ਨੌ ਵਜੇ ਪੈਂਟਨ ਵਿਲੇ ਜੇਲ੍ਹ ਦੇ ਵਿੱਚ ਉਸ ਨੂੰ ਫਾਂਸੀ ਦੇ ਦਿੱਤੀ ਗਈ ਤੇ ਗਦਰੀ ਊਧਮ ਸਿੰਘ ਸਾਮਰਾਜੀ ਲੁੱਟ, ਜ਼ੁਲਮ ਤੇ ਸਰਕਾਰੀ ਦਹਿਸ਼ਤਗਰਦੀ ਦੇ ਵਿਰੁੱਧ ਜੂਝਣ ਦਾ ਪੈਗਾਮ ਦਿੰਦਾ ਰਹੇਗਾ ਤੇ ਰਿਹਾ ਹੈ। ਜੀ ਦੋਸਤੋ, ਇਹ ਸੀ ਉਹਨਾਂ ਨੂੰ ਸ਼ਰਧਾਂਜਲੀ। ਸਰਦਾਰ ਊਧਮ ਸਿੰਘ ਸੁਨਾਮ ਉਹਨਾਂ ਦੀ ਗੱਲ ਕੀਤੀ ਹੈ ਤੇ ਅੱਜ ਉਹਨਾਂ ਦਾ ਦਿਹਾੜਾ ਹੈ, ਉਹਨਾਂ ਨੂੰ ਆਪਾਂ ਯਾਦ ਕਰਨ ਦੀ ਇੱਕ ਛੋਟੀ ਜਿਹੀ ਕੋਸ਼ਿਸ਼ ਕੀਤੀ ਹੈ। ਸਲੂਟ ਹੈ ਜੀ ਇਹਨਾਂ ਯੋਧਿਆਂ ਨੂੰ ਤੇ ਇਹਨੇ ਇਹਨਾਂ ਦੇ ਕੰਮਾਂ ਨੂੰ ਜੀ, ਤੇ ਇਹਨਾਂ ਤੋਂ ਸ਼ਖਸੀਅਤਾਂ ਜਿਹੜੀਆਂ ਹੋਰ ਅੱਗੇ ਵਧਦੀਆਂ ਗਈਆਂ ਨੇ ਤੇ ਇਹਨਾਂ ਤੋਂ ਜਿਹੜਾ ਸਹਾਨੁਭੂਤੀ ਲੈਂਦੇ ਰਹਿਣਗੇ।